ਛੱਡ ਕੇ ਆਈਏ ਇਹਨੂੰ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਉਹ ਆ ਗਿਆ ਮਗਰ। ਸੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ Vlog ਵਿੱਚ। ਅੱਜ ਦਾ Vlog ਸ਼ੁਰੂ ਕਰਦੇ ਹਾਂ। ਅੱਜ ਦਾ ਜਿਹੜਾ ਮਹੂਰਤ ਹੈ ਬਹੁਤ ਚੰਗਾ ਹੋਇਆ। ਕਿਰਲੀ ਬਾਲਟੀ ਵਿੱਚ ਆ ਗਈ ਸੀ, ਉਹਨੂੰ ਛੱਡ ਕੇ ਆਏ ਹਾਂ। ਜੀਵ ਜੰਤੂ ਮਾਰਨੇ ਨਹੀਂ ਚਾਹੀਦੇ, ਪਾਸੇ ਛੱਡੇ ਹੋਣੇ ਚਾਹੀਦੇ ਆ। ਸੋ ਦੋਸਤੋ, ਰਾਤ ਇੱਕ ਬੰਦਾ ਤੜ ਗਿਆ, ਇੱਕ ਇੱਕ ਮੁਜਰਿਮ ਕੈਦ 'ਚ ਹੋ ਗਿਆ। ਦੇਖੋ ਉੱਪਰ ਨੂੰ ਦੇਖਦੀ ਹੈ ਵਿਚਾਰੀ ਛਿਪਕਲੀ। ਛੱਡ ਕੇ ਆਈਏ ਇਹਨੂੰ ਸਮਰ, ਛੱਡ ਕੇ ਆਈਏ। ਦੇਖੋ ਡਰਦਾ ਕਿੱਥੇ ਚੜ੍ਹ ਕੇ ਦੇਖ ਬੈਠਾ, ਇੰਨਾ ਉੱਚਾ ਚੜ੍ਹ ਕੇ ਬੈਠਾ, ਉਹ ਥੱਲੇ ਪਈ ਬਾਲਟੀ ਤਾਂ ਤੂੰ ਉੱਤੇ ਡਰਦਾ ਬੈਠਾ ਹੈ।
ਆ ਦੇ ਤਾਂ
ਚੱਲ ਚੱਕ ਬਾਲਟੀ ਚੱਕ, ਫਿਰ ਨਹੀਂ ਡਰਦਾ ਤਾਂ ਤੂੰ ਯੋਧਾ ਬੰਦਾ, ਤੂੰ ਸ਼ੇਰ ਆ ਤੂੰ।
ਆਂਦਾ ਨਹੀਂ ਜ਼ਿਆਦਾ।
ਚੱਕ ਬਾਲਟੀ ਚੱਕ, ਏ ਚੱਕ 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 ਚੱਕ, ਛੇਤੀ ਚੱਕ, ਛੇਤੀ ਚੱਕ, ਏ ਚੱਕ, ਕਿਰਲੀ ਨੂੰ ਚੱਕ ਲਾ ਹੱਥ ਨਾਲ।
ਕਾਲੋ ਥੱਲੇ ਕਿਉਂ
ਚਲੋ ਮੈਂ ਬਾਲਟੀ ਚੱਕ ਲਾ, ਬਾਲਟੀ ਚੱਕ ਲਾ।
ਉਹ ਵੀ ਨਹੀਂ ਚੱਕਣਾ।
ਨਹੀਂ ਚੱਕ ਲਾ, ਚੱਕ ਲਾ, ਕੁਛ ਨਹੀਂ ਕਹਿੰਦੀ। ਚੱਕ ਲਾ, ਮੈਂ ਚੱਕ ਲੂੰ ਨਹੀਂ ਤਾਂ।
ਚੱਕੋ।
ਚੱਕ, ਕੁਛ ਨਹੀਂ ਕਹਿੰਦੀ ਉਹ। ਨਹੀਂ ਚੱਕ, ਉਹ ਚੱਕ। ਆਵੇ ਤੇਰੀ ਵੀਡੀਓ ਬਣ ਰਹੀ ਹੈ, ਤੇ ਲੋਕ ਆਖਣਗੇ ਬਹੁਤ ਦਲੇਰ ਵੀ, ਬਹੁਤ ਤਕੜਾ।
ਕੁਛ ਨਹੀਂ ਹੁੰਦਾ।
ਚੱਕ ਚੱਕ, ਆ ਦੇਖ, ਐਂ ਚੱਕ ਲਾ। ਇਹ ਕੁਛ ਨਹੀਂ ਕਹਿੰਦੀ ਤੈਨੂੰ ਇਹ। ਓਏ ਓਏ, ਉਹ ਆਰਾਮ ਨਾਲ ਬੈਠੀ ਵਿੱਚ। ਆ ਲੈ ਫੜ। ਹਾਂ ਚੱਲ ਚੱਲ, ਛੱਡ ਕੇ ਆਈ ਆ ਜਾ। ਚੱਲ ਚੱਲ ਚੱਲ, ਤੁਰ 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 ਤੁਰ।
ਮੈਂ ਬਾਲਟੀ ਚਲਾ ਕੇ ਮਾਰਨਾ।
ਮੁਜਰਿਮ ਨੂੰ ਛੱਡ ਕੇ ਆ ਰਹੇ ਆ। ਇੱਕ ਇੱਕ ਫੜਿਆ ਬੰਦਾ ਸੀ ਰਾਤ, ਆਪੇ ਆ ਗਿਆ ਵਿੱਚ ਇਹਦੇ। ਉਹ ਉਧਰ ਚੱਲ, ਉਧਰ, ਉਹ ਦੂਰ ਛੱਡ ਕੇ ਆਵਾਂਗੇ, ਲੱਕੜਾਂ 'ਚ ਵੜ ਜੂਗੀ ਆਪੇ।
ਚਲਾ ਕੇ ਮਾਰੋ।
ਕੀੜਿਆਂ 'ਚ ਨਾ ਛੱਡੀ, ਖਾ ਜਾਣਗੇ ਕੀੜੇ ਨੂੰ। ਉਹ ਪਰੇ ਛੱਡ ਦੇ, ਉਧਰ ਉਧਰ, ਇਧਰ ਇੱਥੇ ਛੱਡ ਦੇ, ਬਸ ਇੱਥੇ ਛੱਡ ਦੇ। ਚੱਕ ਬਾਲਟੀ ਚੱਕ, ਮੂਧੀ ਕਰ ਦੇ। ਬਸ ਗਈ, ਚੱਕ ਲੈ ਬਾਲਟੀ, ਬਾਲਟੀ ਚੱਕ ਲੈ। ਉਧਰ ਗਈ, ਟੱਪ ਗਈ। ਚੱਲ ਚੱਲ ਚੱਲ, ਚੱਕ ਲੈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਚੱਲ ਚੱਕ ਲੈ।
ਹਾਂ।
ਸੋ ਪਿਆਰਿਓ, ਸਮਰ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਕੇ ਰੈਡੀ ਹੋ ਗਿਆ ਦਮਾਲਾ ਸਜਾ ਕੇ। ਆਪਾਂ ਵੀ ਦਮਾਲਾ ਸਜਾਉਂਦੇ ਆ ਵਧੀਆ, ਤੇ ਫਿਰ ਮਿਲਦੇ ਆ ਦਮਾਲਾ ਸਜਾ ਕੇ। ਸਵੇਰੇ ਅੰਮ੍ਰਿਤ ਵੇਲੇ ਗਏ ਸੀ ਤੇ ਛੋਟਾ ਜਿਹਾ ਦਮਾਲਾ ਬੰਨ੍ਹ ਕੇ ਹੀ ਜਾ ਆਏ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ। ਹੁਣ ਦਮਾਲਾ ਸਜਾ ਕੇ ਫਿਰ ਮਿਲਦੇ ਆ। ਸੋ ਦੋਸਤੋ, ਦਮਾਲਾ ਸਜਾ ਕੇ ਰੈਡੀ ਹੋ ਗਏ। ਕਿੱਦਾਂ ਦਾ ਸਜਿਆ ਦਮਾਲਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਮੰਮੀ ਆਟਾ ਗੁੰਨ ਰਹੀ ਹੈ ਇੱਧਰ। ਸਵੇਰ ਦਾ ਟਾਈਮ ਹੈ, ਅੱਠ ਵੱਜ ਗਏ ਆ, ਰੋਟੀਆਂ ਪੱਕਣ ਲੱਗ ਗਈਆਂ। ਇਸ਼ਨਾਨ ਨਹੀਂ ਕਰਨਾ?
ਕਹਿੰਦਾ ਮੰਮਾ ਨੂੰ ਆ ਗਈ ਮੈਨੂੰ।
ਫਿਰ ਚੱਲ ਇਸ਼ਨਾਨ ਕਰ।
ਮੰਮਾ ਲਵਾਉਗੀ, ਮੰਮਾ ਰੋਟੀ ਪਕੜ ਲਈ।
ਕੀ?
ਛੋਟਾ ਜਿਹਾ ਲੈਪਟਾਪ।
ਲੈਪਟਾਪ?
ਹਾਂ।
ਲੈਪਟਾਪ ਬਣਾਇਆ?
ਹਾਂ।
ਛੋਟਾ ਜਿਹਾ ਲੈਪਟਾਪ ਬਣਾਇਆ ਨਾ?
ਹਾਂ।
ਦਿਖਾ ਕਿਵੇਂ ਬਣਾਇਆ।
ਐਵੇਂ।
ਕਿਵੇਂ ਦੱਸ, ਕਿਵੇਂ ਵੇਖਿਆ ਜਾਊਗਾ ਇਹਨੂੰ? ਕਿ ਲੈਪਟਾਪ ਕਿਵੇਂ ਹੋਇਆ ਇਹ? ਐਪਲ ਦਾ ਬਣਾਇਆ?
ਹਮ।
ਲੈ ਦੋਸਤੋ, ਐਪਲ ਐਪਲ ਦੇਖੋ ਛਾਪਿਆ। ਕਿੱਧਰਲੇ ਪਾਸੇ ਐਪਲ ਹੈ ਇਹ?
ਐਵੇਂ।
ਕਿੱਧਰਲੇ ਪਾਸੇ ਸਹੀ ਹੈ ਇਹ?
ਕਿਸੇ ਪਾਸੇ ਅੱਧਰੋਂ ਸਹੀ ਨਹੀਂ, ਅੱਧਰੋਂ।
ਨਹੀਂ, ਐਪਲ ਐਪਲ ਕਿੱਥੇ ਹੈ? ਸੇਬ ਹੈ ਇਹ? ਅੱਛਾ, ਐਵੇਂ ਕੱਟ ਇੱਧਰ ਲੱਗਦਾ ਹੁੰਦਾ ਪੁੱਤ, ਇੱਧਰ ਆ ਉੱਤੇ ਪੱਤਾ ਆ ਗਿਆ ਤੇ ਇੱਧਰ ਕੱਟ ਲੱਗੂਗਾ ਇੱਧਰਲੇ ਪਾਸੇ।
ਹਮ, ਐਵੇਂ। ਹਮ। ਹੁਣ ਮੈਂ ਲਾਈ ਦਿੱਤਾ।
ਅੱਛਾ, ਐ ਐ ਐ ਲੈਪਟਾਪ ਖੁੱਲੂਗਾ ਇਹ ਐਵੇਂ।
ਹਾਂ।
ਆ ਕੀਬੋਰਡ ਆ ਗਈ ਹੈ।
ਹਾਂਜੀ।
ਵਾਓ, ਦਿਮਾਗ ਤਾਂ ਬਹੁਤ ਆ ਤੇਰਾ ਸਰਬੱਤ ਹੈ ਨਾ। ਸੋ ਦੋਸਤੋ, ਗੁਰਦੁਆਰਾ ਸਾਹਿਬ ਜਾ ਆਏ ਆ, ਹੁਣ ਪ੍ਰਸ਼ਾਦਾ ਛਕਦੇ ਆ। ਥੋੜਾ ਜਿਹਾ ਗੁਰਦੁਆਰਾ ਸਾਹਿਬ ਕੰਮ ਸੀ, ਉਹ ਕਰਕੇ ਆਏ ਆ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਇਹ ਪ੍ਰਸ਼ਾਦਾ ਹੂੰ ਚਲੋ ਮਮਾ ਨੂੰ ਕਿ ਲਿਆਓ ਪ੍ਰਸ਼ਾਦਾ। ਛੱਡ ਦੇ ਉਹਨੂੰ ਸਮਰ, ਗਰਮੀ ਹੈ, ਛੱਡ ਦੇ।
ਹਾਂਜੀ।
ਗਰਮੀ ਬਹੁਤ ਅੱਜ, ਅੱਜ ਕਾਫੀ ਗਰਮੀ ਹੈ ਹਨਾ, ਬਹੁਤ ਗਰਮੀ ਹੈ। ਅੰਤਰਿਕਸ਼ ਤੋਂ ਜਾਨ ਆ ਗਿਆ, ਅੰਤਰਿਕਸ਼ ਤੋਂ ਜਾਨ ਆ ਗਿਆ ਨਾ। ਹੂੰ ਏਲੀਅਨ ਏਲੀਅਨ ਦਾ ਜਹਾਜ਼ ਆ ਗਿਆ। ਕੀ ਹੈ ਇਹ?
ਵਾਸ਼ਿੰਗ ਮਸ਼ੀਨ ਦਾ ਡੋਂਗਾ ਜਿਹਾ ਕੱਪੜੇ ਸੁਕਾਉਣ ਵਾਲਾ।
ਹੂੰ ਬਸ ਵਾਸ਼ਿੰਗ ਮਸ਼ੀਨ ਦਾ ਡੋਂਗਾ। ਡੋਂਗਾ ਕੀ ਉਹ ਕੱਪੜੇ ਸੁਕਾਉਣ ਵੱਡੀ ਮਸ਼ੀਨ ਦਾ ਹੈ ਨਾ।
ਹਾਂ, ਜਿਹੜੀ ਜਿਵੇਂ ਦੀ ਮਨਵੀਰ ਕੇ ਨਾ, ਉਹਦੇ ਨਾਲ ਦਾ ਹੈ।
ਮਨਵੀਰ ਕਿਹੜੀ?
ਮਨਵੀਰ ਕੇ ਹੈਗੀ ਨਾ, ਵਿੱਚੇ ਸੁਕਾਉਂਦੀ ਤੇ ਵਿੱਚੇ ਧੋਂਦੀ ਹੈ।
ਅੱਛਾ
ਉਹਦਾ ਇਹ।
ਠੀਕ ਆ। ਸਰਬਤ ਦਿਖਾ ਕੁਛ, ਕੀ ਦਿਖਾਉਣੀ ਆ? ਕੀ ਹੈ? ਜਿਓਮੈਟਰੀ ਬਾਕਸ ਦਿਖਾਈ।
ਹਮ ਬ੍ਰਾਂਡ ਨਹੀਂ, ਇਹ ਉਹ ਡਰਾਇੰਗ।
ਹਾਂ, ਅੱਛਾ, ਡਰਾਇੰਗ ਸੈੱਟ। ਹਾਂ, ਕਲਰ ਹੈ। ਹੂੰ ਸੋ ਦੋਸਤੋ, ਪੈਸਿਆਂ ਦੀ ਗੁੱਟੀ ਪਈ ਆ ਤੇ ਚੱਕ ਲਓ ਜਿਹਨੂੰ ਚਾਹੀਦੇ ਆ। ਹੈ ਪਰ ਛੋਟੀ ਹੈ, ਛੋਟੀ ਹੈ। ਗੁਰੂ ਕੈਸੇ ਹੈ? ਓਏ ਗੁਰੂ, ਕਿਵੇਂ ਆ? ਗਰਮੀ ਲੱਗਦੀ ਹੈ? ਬਹਿ ਜਾ, ਬਹਿ ਜਾ, ਬਹਿ ਜਾ ਇੱਥੇ ਬੈਠ। ਗੁਰੂ, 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 ਇੱਥੇ ਆ। ਜਾ, ਜਾ। ਹਾਂ। ਇਸ ਮਸ਼ੀਨ ਨਾਲ ਗਾਜਰਾਂ ਬੀਜੀਆਂ ਜਾਂਦੀਆਂ। ਗਾਜਰ ਬੀਜਣ ਵਾਲੀ ਮਸ਼ੀਨ ਆ ਗਈ। ਟਰੈਕਟਰ ਵੀ ਬੜਾ ਵਧੀਆ। ਆਵਾਜ਼ ਬਹੁਤ ਸੋਹਣੀ ਟਰੈਕਟਰ ਦੀ ਹੈ ਨਾ। ਰੀਲਾਂ ਬਹੁਤ ਦੇਖਦੇ ਹੋ ਤੁਸੀਂ।
ਹੂੰ। ਸੋ ਦੋਸਤੋ, ਆ ਦੇਖੋ ਸਰਬੱਤ ਨੇ ਕਿੱਡਾ ਸੋਹਣਾ ਬਣਾਇਆ। ਕੀ ਕੁਛ ਬਣਾਇਆ ਸਰਬੱਤ?
ਇਹ ਰੋਟੀ ਪਾਣੀ ਹੈ।
ਇਹਨਾਂ ਦਾ ਖੀਰ ਬਣਾਈ ਉਹਨਾਂ ਨੇ, ਨਿੱਕੇ ਜਿਹੇ 'ਚ ਖੀਰ ਬਣਾ ਰੱਖੀ ਹੈ ਨਾ।
ਹੂੰ।
ਆਹ ਰੋਟੀ ਹੈ ਦੋਸਤੋ, ਆਹ ਰੋਟੀਆਂ ਦੋ ਪ੍ਰਸ਼ਾਦੇ ਆ ਤੇ ਆਹ ਖੀਰ। ਖੀਰ ਦੇਖੋ ਕਿੱਡੀ ਸੋਹਣੀ ਬਣਾਈ ਹੈ, ਹੈਨਾ ਹੈਨਾ ਸਰ?
ਹੂੰ।
ਦੇਖ ਖੀਰ ਚੌਲ ਪਾ ਕੇ ਖੀਰ ਬਣਾਈ। ਮੈਂ ਵਿੱਚ ਬਿੱਲਾ ਜਿਹਾ ਰੱਖ ਰੱਖਿਆ। ਨਿੱਕੀ ਨਿੱਕੀ ਖੇਡਾਂ ਹੀ ਖੇਡਦੀ ਰਹਿੰਦੀ ਸਰਬੱਤ, ਨਿੱਕੇ ਨਿੱਕੇ ਸਮਾਨ ਬਣਾਉਂਦੀ ਰਹਿੰਦੀ ਹੈ।
ਤੇ ਲੈਕਾ ਹੈ।
ਤੂੰ ਬਣਾਇਆ ਇਹ?
ਹਾਂਜੀ।
ਬਹੁਤ ਸੋਹਣਾ ਬਣਾਇਆ ਤੂੰ। ਤੂੰ ਵੀ ਕੁਛ ਕਰਿਆ ਕਰ ਕਰਨਾ ਮਾ।
ਮੈਂ ਕੀ ਕਰਾਂ?
ਹੈਂ?
ਮੈਂ ਕੀ ਕਰਾਂ ਕਰਾਂ?
ਤੂੰ ਕੋਈ ਖੇਡ ਖੇਡ ਖੂਡ ਖੂਡ ਦਿਖਾਇਆ ਕਰ ਕੋਈ।
ਖੇਡ
ਹੈਂ? ਤੂੰ ਹਮੇਸ਼ਾ ਤੂੰ ਹਮੇਸ਼ਾ ਟੀਵੀ ਵੇਖਦਾ ਰਹਿਣਾ।
ਖੇਡਦਾ ਨਹੀਂ ਹੋਈ।
ਪੜ੍ਹਾਈ ਪੜੂਈ ਠੀਕ ਚੱਲ ਰਹੀ ਹੈ?
ਹਾਂਜੀ।
ਵਧੀਆ। ਅੱਜ ਹੋ ਗਈ ਕਿੰਨੀ ਤਰੀਕ ਅੱਜ?
ਅੱਛੇ।
ਛੇ ਤਰੀਕ ਹੋ ਗਈ।
ਹਾਂਜੀ।
ਤੇ ਸਾਲ ਸਵੇਰੇ ਸਕੂਲ ਜਾਣਾ?
ਸਵੇਰੇ ਪਤਾ ਨਹੀਂ। ਸਵੇਰੇ ਸਕੂਲ ਜਾਣਾ।
ਜਾਣਾ?
ਹੂੰ।
ਆ ਗਿਆ ਮੈਸੇਜ?
ਹੋਰ ਪੰਜ ਤਰੀਕ ਦੀ ਛੁੱਟੀ ਸੀ। ਸਾਡੇ ਆਉਣਾ ਤਾਂ ਕਹਿੰਦੇ ਛੁੱਟੀ ਆ ਸੱਤ ਤਰੀਕ ਤੱਕ।
ਚਲੋ ਵੇਖ ਲਿਓ ਗਰੁੱਪ 'ਚ ਫਿਰ।
ਉਹ ਦੇਖ ਲਾਂਗੇ ਯਾਰ।
ਇਹਨੂੰ ਇਹਨੂੰ ਗਰਮੀ 'ਚ ਟਿਕਾ ਨਹੀਂ ਆਉਂਦਾ ਅੰਦਰ। ਸਰਬੱਤੇ ਓ ਸਰਬੱਤ, ਅੰਦਰ ਚੱਲ, ਗਰਮੀ ਇੰਨੀ ਹੈ।
ਠੰਡ ਤਾਂ ਹੈਗੀ ਐ, ਹਵਾ ਚੱਲੀ ਜਾਂਦੀ ਹੈ ਠੰਡੀ।
ਗਰਮੀ ਨਹੀਂ ਲੱਗਦੀ ਤੈਨੂੰ? ਕਿਉਂ?
ਨਹੀਂ ਲੱਗਦੀ, ਹਵਾ ਉੱਡੀ ਜਾਂਦਾ ਆ।
ਸੋ ਗੁਰਮੁਖ ਪਿਆਰਿਓ, ਮੰਡੀ ਜਾ ਰਹੇ ਆ। ਭੈਣ ਆ ਰਹੀ ਹੈ, ਭਾਜੀ ਆ ਰਹੇ ਆ ਉਹਨਾਂ ਨੂੰ ਲੈਣ ਵਾਸਤੇ। ਟ੍ਰੇਨ ਤੇ ਆ ਰਹੇ ਆ ਨਾ ਉਹ, ਉਹਨਾਂ ਨੂੰ ਲੈ ਕੇ ਆਉਂਦੇ ਆ ਮੰਡੀੋਂ ਜਾ ਕੇ।
ਤਿੰਨ ਵਾਲੀ, ਤਿੰਨ ਵਾਲੀ ਗੱਡੀ ਤੇ, ਤਿੰਨ ਵਾਲੀ।
ਕਿਹੜੀ ਤੇ? ਤਿੰਨ ਵਾਲੀ ਗੱਡੀ ਤੇ? ਤਿੰਨ ਵਾਲੀ ਗੱਡੀ ਤੇ ਆ ਰਹੇ ਆ। ਆਹ ਦੇਖੋ ਮੰਡੀ ਜਾ ਰਹੇ ਆ।
ਲੋ ਆ ਗਏ।
ਉਹ ਆ ਗਏ ਮਗਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਆ ਭਾਣਜਾ ਅਨਮੋਲ ਸਿੰਘ, ਹੈਲੋ। ਆ ਸਿਮਰਨ ਭਾਣਜੀ, ਇੱਧਰ ਪ੍ਰਿਆ, ਰੁਪਈਆ ਕਿ ਪ੍ਰਿਆ?
ਪ੍ਰਿਆ।
ਇਹ ਪ੍ਰਿਆ ਭਾਣਜੀ, ਇਹ ਆ ਸਮਰ, ਆ ਸਰਬੱਤ ਹੈ, ਸਾਰੇ ਬੈਠੇ ਆ। ਸ਼ਰਾਰਤ ਸ਼ਰੂਰਤ ਕਰੋ ਖਾ, ਤੁਸੀਂ ਨਾਨਕੇ ਆਏ ਹੋ ਹੈਂ?
ਤੋੜ ਦੋ ਫੋਨ ਫੋਨ।
ਤੁਸੀਂ ਐ ਤੁਸੀਂ ਰਾਮਨਗਰ ਤੋਂ ਬੈਠੇ, ਸ਼ਰਾਰਤ ਕਰੋ ਖਾ, ਨਾਨਕੇ ਆਏ ਹੋ ਤੁਸੀਂ, ਹੈਂ ਪ੍ਰਿਆ?
ਉਹ ਸ਼ਰਾਰਤ ਕਰਨ ਨਹੀਂ ਦਿੰਦਾ।
ਹਾਂ, ਟੀਵੀ ਦੇਖ ਰਹੇ ਹੈ। ਪ੍ਰਿਆ, ਸ਼ਰਾਰਤ ਕਰੋ। ਨਹੀਂ ਕਰਨੀ? ਚਲੋ ਸਿਆਣੇ ਆ ਬੱਚੇ ਬਈ, ਸ਼ਰਾਰਤ ਨਹੀਂ ਕਰਦੇ, ਸਿਆਣੇ ਆ ਨਾ। ਸੋ ਦੋਸਤੋ, ਅੱਜ ਦੇ ਵਲੋਗ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਕੱਲ ਨੂੰ ਫਿਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।